ਜੰਡਿਆਲਾ ਦੇ ਦੁਸਹਿਰਾ ਗਰਾਊਂਡ ਵਿੱਚ ਸ਼੍ਰੀ ਤਾਰਾ ਚੰਦ ਜੀ ਦੀ ਯਾਦ ਵਿੱਚ ਪਹਿਲਾ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ ਈਟੀਯੂ ਦੀ ਧਰਮ ਪਤਨੀ ਸੁਰਿੰਦਰ ਕੌਰ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਟੂਰਨਾਮੈਂਟ ਵਿੱਚ ਸੋਲਾਂ ਦੇ ਕਰੀਬ ਟੀਮਾਂ ਨੇ ਭਾਗ ਲਿਆ। ਇਹ ਟੂਰਨਾਮੈਂਟ ਦੋ ਮਹੀਨੇ ਦੇ ਕਰੀਬ ਚੱਲਿਆ। ਇਸ ਟੂਰਨਾਮੈਂਟ ਦਾ ਫਾਈਨਲ ਮੈਚ ਆਰਸੀਸੀ ਜੰਡਿਆਲਾ ਗੁਰੂ ਤੇ ਪਿੰਡ ਗਹਿਰੀ ਦੀ ਟੀਮ ਵਿਚਕਾਰ ਹੋਇਆ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ ਈਟੀਯੂ ਦੀ ਧਰਮ ਪਤਨੀ ਸੁਰਿੰਦਰ ਕੌਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਦੇ ਹੋਏ ਟੂਰਨਾਮੈਂਟ ਵਿੱਚ ਦੋਵਾਂ ਟੀਮਾਂ ਨੇ ਜ਼ਬਰਦਸਤ ਖੇਡ ਦਾ ਪ੍ਰਦਰਸ਼ਨ ਕੀਤਾ ਤੇ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜਿਹੜੇ ਨੌਜਵਾਨ ਨਸ਼ਿਆਂ ਦੇ ਆਦੀ ਹੋ ਚੁੱਕੇ ਹਨ, ਉਹ ਆਪਣਾ ਧਿਆਨ ਵੱਧ ਤੋਂ ਵੱਧ ਖੇਡਾਂ ਵੱਲ ਲਗਾਉਣ, ਜਿਸ ਨਾਲ ਉਹਨਾਂ ਦੇ ਨਸ਼ੇ ਵਰਗੀ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਮਿਲ ਸਕੇ। ਉਹਨਾਂ ਟੂਰਨਾਮੈਂਟ ਕਰਵਾਉਣ ਵਾਲਿਆਂ ਦੀ ਵੀ ਪ੍ਰਸ਼ੰਸਾ ਕੀਤੀ। ਇਸ ਮੌਕੇ ਜੇਤੂ ਟੀਮ ਨੂੰ ਕੱਪ ਅਤੇ ਨਗਦ ਇਨਾਮ ਦੇ ਨਾਲ ਸਨਮਾਨਿਤ ਕੀਤਾ ਗਿਆ।
ਅ, ਅੱਜ ਜੰਡਿਆਲੇ ਦੀ ਅ, ਦੁਸਹਿਰਾ ਗਰਾਊਂਡ ਵਿੱਚ ਅ, ਸਵਰਗਵਾਸੀ ਤਾਰਾ ਚੰਦ ਜੀ ਦੀ ਯਾਦ ਵਿੱਚ ਪਹਿਲਾ ਟੂਰਨਾਮੈਂਟ ਜਿਹੜਾ ਕਰਵਾਇਆ ਗਿਆ ਸੀਗਾ, ਕ੍ਰਿਕਟ ਟੂਰਨਾਮੈਂਟ, ਉਹਦਾ ਅੱਜ ਫਾਈਨਲ ਹੈ ਔਰ ਫਾਈਨਲ ਜੰਡਿਆਲਾ ਔਰ ਗਹਿਰੀ ਦੀ ਟੀਮਾਂ ਵਿੱਚ ਹੋ ਰਿਹਾ।
ਗਗਨ।
ਅ, ਬਹੁਤ ਵਧੀਆ ਬੱਚੇ ਖੇਡ ਰਹੇ ਨੇ, ਪਰਫਾਰਮੈਂਸ ਦੇਖੀ ਹੁਣੇ ਅਸੀਂ ਇਹਨਾਂ ਦੀ ਤੇ ਇੱਕ ਬੱਚਾ ਤਾਂ ਸੈਂਚੁਰੀ ਵੀ ਮਾਰ ਕੇ ਹੁਣੇ ਗਿਆ। ਸੋ ਅੱਜ ਅ, ਸਾਡੇ ਕੈਬਨਿਟ ਮੰਤਰੀ ਹਰਭਜਨ ਸਿੰਘ ਜੀ ਸਾਹਿਬ ਵੱਲੋਂ ਅ, ਉਹਨਾਂ ਨੇ ਆਉਣਾ ਸੀਗਾ, ਲੇਕਿਨ ਕੁਝ ਰੁਝੇਵਾਂ ਇੱਦਾਂ ਦਾ ਹੋ ਗਿਆ ਕਿ ਅ, ਲੁਧਿਆਣੇ ਜਾਣਾ ਪੈ ਗਿਆ। ਲੁਧਿਆਣੇ ਤੁਹਾਨੂੰ ਪਤਾ ਬਾਈ ਇਲੈਕਸ਼ਨ ਹੈਗੀ ਹੈ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਸੋ ਉਹਨਾਂ ਵੱਲੋਂ ਵੀ ਸਾਰੇ ਬੱਚਿਆਂ ਨੂੰ, ਅ, ਜਿਹੜੇ ਆਯੋਜਕਾਂ ਨੂੰ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦਾ ਆਯੋਜਨ ਕੀਤਾ, ਉਹਨਾਂ ਨੂੰ ਅ, ਮੁਬਾਰਕ ਦਿੱਤੀ ਹੈ ਔਰ ਸੁਨੇਹਾ ਇਹੀ ਹੈ ਕਿ ਸਾਡਾ ਅ, ਪੰਜਾਬ ਸਰਕਾਰ ਵੀ ਇਹੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡੀਆਂ ਗਰਾਊਂਡਾਂ ਜਿਹੜੀਆਂ, ਬੱਚੇ ਸਾਡੇ ਜਿਹੜੇ ਗਰਾਊਂਡਾਂ ਤੋਂ ਦੂਰ ਹੋ ਰਹੇ ਸੀਗੇ, ਉਹਨਾਂ ਨੂੰ ਵਾਪਸ ਗਰਾਊਂਡਾਂ ਵੱਲ ਪ੍ਰੋਤਸਾਹਿਤ ਕੀਤਾ ਜਾਵੇ ਤਾਂ ਜੋ ਜਿਹੜਾ ਦੂਜੇ ਕੰਮ ਜਿਹੜੇ ਉਹ ਘੱਟ ਜਾਣ। ਪੰਜਾਬ ਸਰਕਾਰ ਨੇ ਵੀ ਇਤਿਹਾਸਿਕ ਫੈਸਲਾ ਲਿੱਤਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਪਹਿਲੇ ਹੀ ਸਾਲ ਅ, ਖੇਡਾਂ ਵਤਨ ਪੰਜਾਬ ਦੀਆਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ। ਪੰਜਾਬ ਦੇ ਪਿੰਡ-ਪਿੰਡ ਤੋਂ ਜਿਹੜੇ ਬੱਚਿਆਂ ਨੂੰ
ਹਾਂਜੀ, ਛੇ।
ਲੱਭ ਕੇ ਉਹਨਾਂ ਨੂੰ ਅ, ਖੇਡਾਂ ਵੱਲ ਅ, ਮੋੜਿਆ ਗਿਆ ਤੇ ਹੁਣ ਰੀਸੈਂਟਲੀ ਜਿਹੜਾ ਬਜਟ ਜਿਹੜਾ ਹੁਣ ਐਲੋਕੇਟ ਹੋਇਆ ਹੈ, ਉਹਦੇ ਚ ਸਪੋਰਟਸ ਨੂੰ ਨੌ ਸੌ ਉਨਾਸੀ ਕਰੋੜ ਰੁਪਈਆ ਜਿਹੜਾ ਉਹ ਪੰਜਾਬ ਸਰਕਾਰ ਨੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਖਿਡਾਰੀਆਂ ਨੂੰ, ਤਾਂ ਜੋ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਈਵਨ ਵਰਲਡ ਲੈਵਲ ਤੇ ਪਰਫਾਰਮੈਂਸ ਕਰਕੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਇਹ ਬਹੁਤ ਵਧੀਆ ਉਪਰਾਲਾ ਹੈ। ਸੋ ਸਾਡੇ ਸਾਰੀ ਟੀਮ ਵੱਲੋਂ ਅ, ਮੰਤਰੀ ਸਾਹਿਬ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਉਹ ਥੋੜ੍ਹਾ ਅੱਜ ਲੁਧਿਆਣੇ ਜਾਣਾ ਪੈ ਗਿਆ। ਉਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਆਉਣਾ ਸੀਗਾ। ਉਹ ਸਾਡੇ ਨਾਲ ਅ, ਸਤਿੰਦਰ ਜੀ ਆਏ ਨੇ, ਉਹਨਾਂ ਦੇ ਬ੍ਰਦਰ ਡਿੰਪੀ ਜੀ, ਸਾਡੇ ਸ਼ਹਿਰੀ ਪ੍ਰਧਾਨ, ਪੂਰੀ ਟੀਮ ਹੈ, ਰੁਪਿੰਦਰ ਜੀ, ਰੋਕੀ ਜੀ, ਹਰਪ੍ਰੀਤ ਜੀ, ਸਾਰੀ ਟੀਮ ਆਈ ਹੈ ਤੇ ਅ, ਬੱਚਿਆਂ ਨੂੰ ਤਾਂ ਵਧਾਈ ਦਿੰਦੇ ਦਿੰਦੇ, ਨਾਲ ਦੇ ਨਾਲ ਸਾਡੇ ਸਮੀਰ ਸੰਦਲ ਜੀ, ਜਿਹੜੇ ਕਿ ਸੁਪੁੱਤਰ ਨੇ ਸਵਰਗਵਾਸੀ ਤਾਰਾ ਚੰਦ ਜੀ ਦੇ, ਉਹਨਾਂ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਢੇਰ ਸਾਰੀਆਂ ਮੁਬਾਰਕਾਂ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਉੱਦਾਂ ਹੀ ਕਰਦੇ ਰਹੋ। ਸਾਡਾ ਵੀਰ ਜਿਹੜਾ ਅ, ਬਹੁਤ ਵਧੀਆ ਰੋਲ ਪਲੇ ਕਰ ਰਿਹਾ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਔਰ ਬਹੁਤ ਵਧੀਆ ਪ੍ਰਾਈਜ਼ ਵੀ ਰੱਖੇ ਗਏ ਆ ਅ, ਖਿਡਾਰੀਆਂ ਵਾਸਤੇ। ਜਿੱਤਣ ਵਾਲਿਆਂ ਨੂੰ I think ਇੱਕੀ ਹਜ਼ਾਰ ਇੱਕੀ ਹਜ਼ਾਰ ਰੁਪਏ ਦਾ ਇਨਾਮ ਹੈ।
ਇੱਕੀ ਹਜ਼ਾਰ।
ਦੇਖੋ, ਇਨਾਮ ਅ, ਰਕਮ ਦੀ ਗੱਲ ਨਹੀਂ ਹੁੰਦੀ, ਇੱਕ ਹੌਸਲਾ ਅਫਜ਼ਾਈ ਹੁੰਦੀ ਹੈ। ਸੋ ਅ, ਦੁਬਾਰਾ ਤੋਂ
ਰਨਰ ਅਪ ਨੂੰ ਗਿਆਰਾਂ ਹਜ਼ਾਰ।
ਰਨਰ ਅਪ ਨੂੰ ਗਿਆਰਾਂ ਹਜ਼ਾਰ ਔਰ ਲਗਭਗ ਦੋ ਮਹੀਨੇ ਇੱਕ ਟੂਰਨਾਮੈਂਟ ਚੱਲਿਆ, ਅੱਜ ਫਾਈਨਲ ਹੈਗਾ। ਸਾਡੇ ਵੱਲੋਂ, ਸਾਰੀ ਟੀਮ ਵੱਲੋਂ ਅ, ਮੁਬਾਰਕਾਂ ਔਰ ਸ਼ੁਭ ਕਾਮਨਾਵਾਂ। ਜਿਹੜੀ ਟੀਮ ਜਿੱਤੇਗੀ ਉਹਨੂੰ ਸ਼ੁਭ ਕਾਮਨਾਵਾਂ, ਜਿਹੜੀ ਹਾਰੇਗੀ ਉਹਨੂੰ ਦੁਬਾਰਾ ਕਿ ਅਗਲੀ ਵਾਰੀ ਆਓ, ਵਧੀਆ ਤਿਆਰੀ ਕਰਕੇ ਆਓ, ਜਿੱਤੋ ਅਗਲੀ ਵਾਰ। ਸੋ ਤੁਹਾਡਾ ਧੰਨਵਾਦ ਸ਼ਰਮਾ ਜੀ, ਤੁਹਾਡਾ ਵੀ ਤੁਹਾਡਾ ਧੰਨਵਾਦ। Thank you.